Deep Matharu ਨੂੰ ਤਾਂ ਸਭ ਜਾਣਦੇ ਹੀ ਹਨ, ਜੋ ਕਿ ਆਪਣੇ ਵਲੌਗਸ ਕਰਕੇ ਹਮੇਸ਼ਾ ਚਰਚਾ ਵਿੱਚ ਰਹਿੰਦਾ ਹੈ। Deep Matharu ਦਾ ਪਰਿਵਾਰ ਪਿਛਲੇ ਕੁਝ ਸਮੇਂ ਤੋਂ ਦੁੱਖਾਂ ਵਿੱਚ ਘਿਰਿਆ ਹੋਇਆ ਹੈ। ਪਹਿਲਾਂ ਦੀਪ ਦੀ ਪਤਨੀ ਸੰਦੀਪ ਉਸ ਨੂੰ ਛੱਡ ਗਈ ਸੀ, ਫਿਰ ਉਸ ਦੀ ਮਾਤਾ ਜੀ ਕਾਫੀ ਜ਼ਿਆਦਾ ਬਿਮਾਰ ਹੋ ਗਏ ਸਨ ਤੇ ਅੱਜ Deep Matharu ਦਾ ਐਕਸੀਡੈਂਟ ਹੋ ਗਿਆ। ਹਾਲਾਂਕਿ ਦੀਪ ਦਾ ਜਾਨੀ ਨੁਕਸਾਨ ਤੋਂ ਬਚਾਅ ਰਿਹਾ, ਪਰ ਉਸ ਦੇ ਕਾਫੀ ਸੱਟਾਂ ਲੱਗੀਆਂ ਹਨ। ਉਸ ਨੇ ਵਲੌਗ ਪਾ ਕੇ ਸਾਰੀ ਗੱਲ ਦੱਸੀ ਕਿ ਉਹ ਲਗਭਗ 30-40 ਦੀ ਸਪੀਡ ਤੇ ਆਪਣੇ ਹੱਥ ਜਾ ਰਿਹਾ ਸੀ ਤੇ ਇੱਕ ਬਲੈਰੋ ਗੱਡੀ ਰੋਂਗ ਸਾਈਡ ਤੋਂ ਕਾਫੀ ਰਫ਼ਤਾਰ ਨਾਲ ਆ ਰਹੀ ਸੀ। ਦੀਪ ਦਾ ਧਿਆਨ ਗੱਡੀ ਵੱਲ ਨਹੀਂ ਸੀ ਤੇ ਉਸ ਦੀ ਟੱਕਰ ਹੋ ਗਈ। ਬਲੈਰੋ ਗੱਡੀ ਵਾਲੇ ਨੇ ਇਨਸਾਨੀਅਤ ਦਿਖਾਈ ਤੇ ਦੀਪ ਨੂੰ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ। ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ ਕਿ ਸਕੂਟਰੀ ਦਾ ਕੀ ਹਾਲ ਹੋ ਗਿਆ। ਦੀਪ ਦੇ ਵੀ ਕਾਫੀ ਰਗੜਾਂ ਲੱਗੀਆਂ ਨੇ। ਉਹ ਕਹਿੰਦਾ ਕਿ ਉਸ ਦੀ ਛਾਤੀ ਤੇ ਸਕੂਟਰੀ ਦਾ ਹੈਂਡਲ ਲੱਗਿਆ, ਜਿਸ ਕਰਕੇ ਉਸ ਨੂੰ ਹੁਣ ਸਾਹ ਲੈਣ ਵਿੱਚ ਦਿੱਕਤ ਹੋ ਰਹੀ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਦੀਪ ਦੀ ਮਾਤਾ ਜੀ ਉਸ ਨੂੰ ਦੇਖ ਕੇ ਭਾਵੁਕ ਹੋ ਗਏ। ਦੀਪ ਨੇ ਇਹ ਵੀ ਕਿਹਾ ਕਿ ਕਈ ਵਾਰ ਟੈਨਸ਼ਨਾਂ ਬੰਦੇ ਨੂੰ ਜੀਣ ਨਹੀਂ ਦਿੰਦੀਆਂ। ਲੋਕਾਂ ਨੇ ਇਸ ਗੱਲ ਤੇ ਦੀਪ ਦੀ ਪਤਨੀ ਨੂੰ ਟਾਰਗੇਟ ਕਰਦੇ ਕਾਫੀ ਕਮੈਂਟ ਕੀਤੇ, ਜੋ ਕਿ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਦੀਪ ਨੇ ਦੱਸਿਆ ਕਿ ਉਸ ਦੀ ਗੱਲ ਸੰਦੀਪ ਨਾਲ ਹੋ ਗਈ ਹੈ। ਉਹ ਇਸ ਟਾਈਮ ਕਿਤੇ ਦੂਰ ਹੈ ਤੇ 2-3 ਦਿਨ ਵਿੱਚ ਉਹ ਸਾਡੇ ਕੋਲ ਆ ਜਾਵੇਗੀ। ਅਸੀਂ ਵੀ ਇਹੋ ਅਰਦਾਸ ਕਰਦੇ ਹਾਂ ਕਿ ਦੀਪ ਜਲਦੀ ਠੀਕ ਹੋ ਜਾਵੇ ਤੇ ਜੋ ਵੀ ਇਹਨਾਂ ਪਤੀ ਪਤਨੀ ਵਿੱਚ ਚੱਲ ਰਿਹਾ ਹੈ ਉਹ ਜਲਦ ਤੋਂ ਜਲਦ ਸੌਰਟ ਆਊਟ ਹੋ ਜਾਵੇ। ਤੁਸੀਂ ਵੀ ਦੀਪ ਲਈ ਕਮੈਂਟਾਂ ਵਿੱਚ ਅਰਦਾਸ ਜ਼ਰੂਰ ਕਰਿਓ ਤੇ ਜੇ ਤੁਸੀਂ ਹਰ ਇੱਕ ਪੰਜਾਬੀ ਵੀਡੀਓ ਸਭ ਤੋਂ ਪਹਿਲਾਂ ਦੇਖਣਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ। ਧੰਨਵਾਦ।